ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gallan Khetan Diya ਅਤੇ ਅੱਜ ਆਪਾਂ ਇਹ ਬੂਟੇ ਲੱਗਿਆ ਪੱਟਣ। ਇਹ ਬੂਟੇ ਪੱਟਣ ਦਾ ਜਿਹੜਾ ਮੇਨ ਕਾਰਨ ਹੈ, ਇਹ ਵੀ ਆਪਾਂ ਅੱਜ ਤੁਹਾਨੂੰ ਦੱਸਾਂਗੇ। ਭਾਵੇਂ ਇਹ ਬੂਟਿਆਂ ਨੂੰ ਜਿਹੜੇ ਫਲ ਪਿਆ ਹੋਇਆ ਤੁਸੀਂ ਦੇਖ ਸਕਦੇ ਹੋ, ਪਰ ਇਹ ਫਲ ਇੰਨਾ ਕੁ ਹੀ ਰਹਿਣਾ ਅਤੇ ਇੰਨਾ ਹੀ ਰਹਿ ਰਿਹਾ। ਇਹਦਾ ਕਾਰਨ ਹੈ ਜੀ, ਇਹ ਬੂਟੇ ਜਿਹੜੇ ਆ ਇਹ ਇਨਫੈਕਟਡ ਨੇ ਜੀ। ਇਹ ਲੀਫ ਫੋਲਡਰ ਜਿੱਦਾਂ ਆਲੂਆਂ ਦੇ ਵਿੱਚ ਵੀ ਹੁੰਦਾ, ਉਸ ਤਰੀਕੇ ਨਾਲ ਇਹ ਵਿੱਚ ਆਪਣੇ ਹੈਗੇ ਸੀ ਚਾਰ ਤੋਂ ਪੰਜ ਬੂਟੇ, ਅਤੇ ਇਹਨਾਂ ਨੂੰ ਆਪਾਂ ਪੱਟਤਾ, ਕਿਉਂਕਿ ਇਹਨਾਂ ਨਾਲ ਜਿਵੇਂ ਬਾਕੀਆਂ 'ਚ ਵੀ ਇਨਫੈਕਸ਼ਨ ਫਿਰ ਜ਼ਿਆਦਾ ਵੱਧ ਸਕਦੀ ਹੈ। ਕੋਈ ਸਕਿੰਗ ਪੈਸਟ ਜਿੱਦਾਂ ਇਹ ਸਾਰਿਆਂ ਦੇ ਪੱਤੇ ਤੁਸੀਂ ਦੇਖ ਸਕਦੇ ਹੋ ਖੁੱਲ੍ਹੇ ਨੇ ਐਨ, ਅਤੇ ਕੋਈ ਵੀ ਸਕਿੰਗ ਪੈਸਟ ਇਹਨਾਂ ਨੂੰ ਮਤਲਬ ਕਿ ਜੇ ਇਨਫੈਕਟਡ ਬੂਟਿਆਂ ਨੂੰ ਕੱਟ ਕੇ ਸਾਫ਼ ਨੂੰ ਕੱਟੇਗਾ ਤਾਂ ਫਿਰ ਇਨਫੈਕਸ਼ਨ ਉਹਨਾਂ ਬੂਟਿਆਂ 'ਚ ਵੀ ਚਲੇ ਜਾਊਗੀ ਅਤੇ ਉਹਨਾਂ 'ਤੇ ਫਿਰ ਆਪਣੀ ਪ੍ਰੋਡਕਸ਼ਨ 'ਤੇ ਫਰਕ ਪਊਗਾ। ਅਤੇ ਇਹ ਸਾ ਪਹਿਲਾਂ ਜਿਹੜੇ ਪੱਤੇ ਸੀਗੇ ਕਾਫੀ ਆਉਂਦੇ ਸੀਗੇ, ਜਿੱਦਾਂ ਹੇਠਾਂ ਦੇਖ ਸਕਦੇ ਹੋ ਪੁਰਾਣੇ ਪੱਤੇ। ਇਸ ਤਰੀਕੇ ਨਾਲ ਅਸੀਂ ਫਿਰ ਆਪਾਂ ਜ਼ਿੰਕ ਵਗੈਰਾ ਦੀ ਸਪਰੇਅ ਕਰੀ ਸੀ। ਇਹ ਪਛੇਤੇ ਜਿਹੜੇ ਆਪਣੇ ਸੀਗੇ ਇੰਟਰਕ੍ਰੋਪ ਬਤਾਊਂ ਆਪਣੇ ਪਿਆਜ਼ਾਂ ਦੇ ਵਿੱਚ, ਉਹ ਵਾਲੇ ਬੂਟੇ ਨੇ, ਅਤੇ ਉੱਪਰ ਤੁਸੀਂ ਦੇਖ ਸਕਦੇ ਹੋ ਸਾਰੇ ਤੰਦਰੁਸਤ ਨੇ। ਅਤੇ ਆਪਾਂ ਫਿਰ ਜਿਹੜੇ ਬੂਟੇ ਇੱਥੋਂ ਪੱਟੇ ਸੀ, ਉਹ ਪੱਟ ਕੇ ਆਪਾਂ ਖੂਹੀ ਦੇ ਵਿੱਚ ਸਿੱਟ ਤੇ ਹੇਠਾਂ, ਤਾਂ ਜੋ ਕੋਈ ਬੂਟਾ ਹੋਰ ਨਾ ਖਰਾਬ ਹੋ ਸਕੇ।